मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ, ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ, ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ।
ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਹਾਂ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਹੈ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਹਾਂ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਵੱਧ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਹਾਂ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਹੈ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਹਾਂ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਵੱਧ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਬਾਅਦ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਹੈ। ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਹਾਂ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਤੋਂ ਵੱਧ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਹਾਂ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ ਹੈ। ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਹਾਂ ਔਰ ਡਟ ਕੇ।